ਅੱਜ ਢਾਬ ਬਾਬਾ ਆਲਾ ਸਿੰਘ ਵਿਖੇ, ਇੱਥੋਂ ਦੇ ਬਹੁਤ ਹੀ ਪਵਿੱਤਰ ਗੁਰਦੁਆਰਾ ਸਾਹਿਬ ਵਿਖੇ ਹਾਜ਼ਰ ਆਏ ਹੋਏ ਇਸ ਨਗਰ ਦੇ ਸਾਰੇ ਪਤਵੰਤੇ ਸੱਜਣ, ਸਤਿਕਾਰਯੋਗ ਸਰਪੰਚ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸਰਦਾਰ ਮਹਿੰਦਰ ਸਿੰਘ ਸਿੱਧੂ ਜੀ, ਇਸ ਕੈਂਪ ਦੀ ਸਾਰੀ ਪ੍ਰਬੰਧਕ ਕਮੇਟੀ ਤੇ ਮੇਰੇ ਬਹੁਤ ਸਤਿਕਾਰਯੋਗ ਵੱਡੇ ਭਾਈ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਸੀਨੀਅਰ ਕੈਬਨਿਟ ਮੰਤਰੀ ਨੇ, ਉਹਨਾਂ ਦੀ ਹਾਜ਼ਰੀ ਲਵਾ ਰਹੇ ਉਹਨਾਂ ਦੇ ਸਾਥੀ ਬਲਵਿੰਦਰ ਸਿੰਘ ਹੋਰੀ ਔਰ ਮੇਰੇ ਨਾਲ ਆਏ ਹੋਏ ਸਾਥੀ ਔਰ ਸਭ ਤੋਂ ਵੱਧ ਮੇਰੇ ਸਤਿਕਾਰਯੋਗ ਬਜ਼ੁਰਗ ਜਿਹੜੇ ਸਾਹਮਣੇ ਬੈਠੇ ਆ, ਸਾਡੀਆਂ ਬੱਚੀਆਂ, ਮਾਤਾਵਾਂ ਔਰ ਇਸ ਸ਼ਹੀਦਾਂ ਦੀ ਧਰਤੀ ਮੈਂ ਤਾਂ ਕਹਾਂਗਾ ਵੀ ਇਹ ਤਾਂ ਸਭ ਤੋਂ ਵੱਧ ਕਿਰਪਾ ਵਾਲੀ ਧਰਤੀ ਹੈ ਜਿੱਥੇ ਇੰਨੇ ਸ਼ਹੀਦ ਹੋਏ ਨੇ। ਸਾਡੇ ਜੈਨ ਸਾਹਿਬ ਫਰੀਦਕੋਟ ਤੋਂ। ਸਭ ਤੋਂ ਪਹਿਲਾਂ ਆਪਾਂ ਉਸ ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਬੱਚਿਆਂ ਦੇ ਪਿਤਾ, ਅੰਮ੍ਰਿਤ ਕੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਣੇ ਪੁਰਖਿਆਂ ਨੂੰ ਯਾਦ ਕਰਨਾ, ਆਪਦੇ ਸ਼ਾਨਾਂ ਮੱਤੇ ਇਤਿਹਾਸ ਨੂੰ ਯਾਦ ਕਰਨਾ, ਇਹ ਉਹੀ ਕਰਦਾ ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ। ਗੁਰੂ ਸਾਹਿਬ ਫਰਮਾਉਂਦੇ ਆ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਤੋ ਤੁਹਾਡੇ ਸਾਰਿਆਂ ਤੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ ਕਿ ਤੁਸੀਂ ਉਹਨਾਂ ਮਹਾਨ 52 ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਇਹ ਖੂਨਦਾਨ ਕੈਂਪ ਲਾਇਆ। ਖੂਨਦਾਨ ਇੱਕ ਤਰ੍ਹਾਂ ਦਾ ਜੀਵਨ ਦਾਨ ਹੈ।
ਅੱਖਾਂ ਦਾ।
ਔਰ ਮੈਂ ਸਮਝਦਾ
ਅੱਖਾਂ ਦਾ ਵੀ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਉਹਨਾਂ ਦਾ ਸਾਡੇ ਇਤਿਹਾਸ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵੱਡਾ ਕੱਦ ਹੈ। ਔਰ ਆਪਾਂ ਨੂੰ ਔਰ ਇਸ ਧਰਤੀ ਦੇ, ਇਸ ਨਗਰ ਦੇ ਜਿਹੜੇ ਨਿਵਾਸੀ ਆ, ਇੱਥੋਂ ਦੇ ਜੰਮਪਲ ਹੈ, ਉਹਨਾਂ ਨੂੰ ਤਾਂ ਇਸ ਤੇ ਮਾਣ ਹੋਣਾ ਚਾਹੀਦਾ। ਐਡੀ ਵੱਡੀ ਕੁਰਬਾਨੀ ਦੁਨੀਆ ਦੇ ਵਿੱਚ ਕਦੇ ਨਹੀਂ ਹੋਈ। ਅੱਜ ਕੱਲ੍ਹ ਤਾਂ ਬੱਚਿਆਂ ਦੇ ਜੇਬਾਂ ਦੇ ਵਿੱਚ ਮੋਬਾਈਲ ਆ, ਤੁਸੀਂ ਸਰਚ ਕਰਕੇ ਵੇਖੋ ਕਿ ਇਸ ਤਰ੍ਹਾਂ ਦੀ ਕੁਰਬਾਨੀ ਦੁਨੀਆ ਦੇ ਵਿੱਚ ਕਿਤੇ ਹੋਈ ਹੈ ਹਿਸਟਰੀ 'ਚ? ਨਹੀਂ ਲੱਭਦੀ।
ਆਪਣੇ ਰਾਜ ਭਾਗ ਨੂੰ ਬਚਾਉਣ ਲਈ, ਆਪਣੇ ਧਰਮ ਦੀ ਰੱਖਿਆ ਲਈ, ਆਪਣੇ ਬੱਚਿਆਂ ਦੇ ਲਈ ਬਹੁਤ ਮਹਾਂਪੁਰਸ਼ਾਂ ਨੇ ਸਾਡੇ ਇਤਿਹਾਸ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਦੁਨੀਆ ਦੇ ਇਤਿਹਾਸ ਦੇ ਵਿੱਚ ਕੁਰਬਾਨੀਆਂ ਦਿੱਤੀਆਂ। ਉਹਨਾਂ ਦਾ ਸਾਰਿਆਂ ਦਾ ਸਤਿਕਾਰ ਹੈ, ਇਹ ਨਹੀਂ ਹੈ ਵੀ ਉਹਨਾਂ ਦਾ ਸਤਿਕਾਰ ਘੱਟ ਹੈ। ਪਰ ਤੁਸੀਂ ਇਹ ਦੇਖੋ ਵੀ ਜਿਹੜੀ ਚੀਜ਼ ਨੂੰ, ਜਿਹੜੀ ਗੱਲ ਨੂੰ 9 ਸਾਲ ਦੇ ਨਾਨਕ ਨੇ ਇਹ ਕਿਹਾ ਹੋਵੇ ਵੀ ਮੈਂ ਨਹੀਂ ਪਾਉਣਾ ਇਹ ਜਨੇਊ, ਮੈਂ ਨਹੀਂ ਪਾਉਣਾ, ਤੇ ਉਸੇ ਗੱਲ ਨੂੰ 9 ਸਾਲ ਦੇ ਗੋਬਿੰਦ ਰਾਏ ਨੇ ਕਿਹਾ ਵੀ ਇਹਨੂੰ ਬਚਾਉਣ ਖਾਤਰ ਪਿਤਾ ਜੀ ਤੁਸੀਂ ਜਾਓ, ਤੇ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਆਪ ਚੱਲ ਕੇ ਜਾਂਦੇ ਆ। ਨਹੀਂ ਤਾਂ ਮਾਰਨ ਵਾਲਾ ਆਉਂਦਾ ਹੁੰਦਾ, ਮਰਨ ਵਾਲਾ ਕਦੇ ਨਹੀਂ ਆਇਆ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੀ ਵੱਖਰੀ ਸ਼ਹਾਦਤ ਹੈ ਵੀ ਮਕਤੂਲ ਕਾਤਲ ਕੋਲ ਗਿਆ, ਉਹ ਚੱਲ ਕੇ ਗਿਆ ਔਰ ਉਸ ਅਕੀਦੇ ਨੂੰ ਬਚਾਉਣ ਵਾਸਤੇ ਗਿਆ ਜਿਹਦੇ 'ਚ ਉਹਦਾ ਆਪਦਾ ਵਿਸ਼ਵਾਸ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਪਾਉਣਾ ਨਹੀਂ, ਇਹ ਕਹਿੰਦੇ ਮੈਂ ਧੱਕੇ ਨਾਲ ਲਾਹੁਣ ਨਹੀਂ ਦੇਣਾ। ਐਡੀ ਵੱਡੀ ਸ਼ਹਾਦਤ, ਸੋ ਬਹੁਤ ਵੱਡੀ ਸ਼ਹਾਦਤ ਹੈ ਔਰ ਇਸ ਸ਼ਹਾਦਤ ਦਾ ਅੱਜ ਦੇ ਸਮੇਂ 'ਚ ਬੜਾ ਵੱਡਾ ਇਹਦਾ ਮਾਇਨਾ। ਅੱਜ ਤਾਂ ਸਾਡੇ ਦੇਸ਼ ਦੇ ਵਿੱਚ, ਪੰਜਾਬ ਤੇ ਤਾਂ ਕਿਰਪਾ ਹੈ ਵੈਸੇ, ਇੱਥੇ ਨਹੀਂ ਹੈ ਉਸ ਤਰ੍ਹਾਂ ਦੀ ਗੱਲ, ਲੇਕਿਨ ਆਪਣੇ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਹੀ ਚੱਲ ਪਿਆ ਹੁਣ ਤਾਂ ਕੰਮ। ਅਖੇ ਜੀ ਗੋਰੇ ਚੰਗੇ ਹੁੰਦੇ ਆ, ਕਾਲੇ ਮਾੜੇ ਹੁੰਦੇ ਆ। ਹਾਂਜੀ, ਕ੍ਰਿਸਚਨ ਚੰਗੇ ਆ ਜੀ, ਦੂਜੇ ਮਾੜੇ ਆ। ਉਹ ਦੂਜੇ ਕਹੀ ਜਾਂਦੇ ਅਸੀਂ ਚੰਗੇ ਆ ਜੀ, ਕ੍ਰਿਸਚਨ ਮਾੜੇ ਆ। ਇਸੇ ਗੱਲ ਪਿੱਛੇ ਹੀ ਵੀ ਅਸੀਂ ਰੱਬ ਦਾ ਨਾਂ ਉਹ ਫਲਾਨੇ ਬੰਦੇ ਵੱਖਰੇ ਤਰੀਕੇ ਨਾਲ ਲੈਂਦੇ ਆ, ਉਹਨਾਂ ਨੂੰ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ, ਉਹਨਾਂ ਨੂੰ ਕਤਲੋਗਾਰਤ ਸ਼ੁਰੂ ਕਰ ਦਿੰਦੇ ਆ। ਲੇਕਿਨ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਮਤਲਬ ਇਹ ਹੈ, ਇਹਦਾ ਮੈਸੇਜ ਇਹ ਹੈ ਕਿ ਅਸੀਂ ਕਿਸੇ ਨੂੰ ਵੀ ਇਸ ਕਰਕੇ ਨਫ਼ਰਤ ਨਹੀਂ ਕਰਨੀ ਵੀ ਉਹ ਸਾਡੇ ਵਾਂਗੂ ਰੱਬ ਦਾ ਨਾਂ ਕਿਉਂ ਨਹੀਂ ਲੈਂਦਾ, ਉਹ ਰੋਟੀ ਸਾਡੇ ਵਾਂਗੂ ਕਿਉਂ ਨਹੀਂ ਖਾਂਦਾ, ਉਹ ਖਾਣੇ ਦੇ ਵਿੱਚ ਜਿਹੜੀ ਚੀਜ਼ਾਂ ਅਸੀਂ ਖਾਂਦੇ ਹਾਂ ਉਹ ਕਿਉਂ ਨਹੀਂ ਖਾਂਦਾ, ਹੋਰ ਕਿਉਂ ਖਾਂਦਾ, ਉਹ ਕੱਪੜੇ ਵੱਖਰੇ ਕਿਉਂ ਪਾਉਂਦਾ। ਇਸੇ ਕਰਕੇ ਹੀ ਅਸ਼ਾਂਤੀ ਫੈਲੀ ਪਈ ਹੈ ਸਾਡੇ ਦੇਸ਼ ਵੀ, ਦੁਨੀਆ 'ਚ ਵੀ। ਸੋ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜੀ ਸ਼ਹਾਦਤ ਦਾ ਸੁਨੇਹਾ ਹੀ ਹੈ, ਜਿਹਦੇ ਰਾਹੀਂ ਅਸੀਂ ਸਾਰਿਆਂ ਨੂੰ ਪਿਆਰ ਕਰਨਾ ਹੈ। ਕਿਸੇ ਨੂੰ ਇਹ ਵੇਖ ਕੇ ਵੀ ਭਾਈ ਇਹ ਤਾਂ ਫਲਾਨੇ ਡੇਰੇ ਜਾਂਦਾ ਆ, ਫਲਾਨੇ ਪਾਸੇ ਜਾਂਦਾ, ਉਹਨੂੰ ਨਫ਼ਰਤ ਹੀ ਕਰਨ ਲੱਗ ਪਏ। ਗੁਰੂ ਸਾਹਿਬ ਨੇ ਤਾਂ ਇਹ ਦੱਸਿਆ ਵੀ ਕਿਸੇ ਨੂੰ ਨਫ਼ਰਤ ਨਹੀਂ ਕਰਨੀ। ਮਾਨਸ ਕੀ ਜਾਤ ਸਭੈ ਏਕੋ ਪਹਿਚਾਨ।
ਇੱਕੋ ਪਛਾਣ।
ਸੋ ਇਹ ਬਹੁਤ ਤੁਸੀਂ ਭਾਗਾਂ ਵਾਲੇ ਹੋ। ਔਰ ਵੈਸੇ ਤਾਂ ਆਪਣੀ ਕੌਮ ਲੰਗਰਾਂ 'ਚ ਬੜਾ ਵਿਸ਼ਵਾਸ ਕਰਦੀ ਹੈ। ਉਹ ਜਿਹੜੇ ਰੱਜੇ ਵੀ ਹੁੰਦੇ ਆ, ਆਪਾਂ ਉਹਨਾਂ ਨੂੰ ਵੀ ਰਜਾ ਲੈਂਦੇ ਧੱਕੇ ਨਾਲ ਕਿ ਰੁਕ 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 ਰੁਕ। ਚਲੋ ਉਹ ਵੀ ਸ਼ਰਧਾ, ਲੋਕਾਂ ਨੂੰ ਪਤਾ ਤਾਂ ਲੱਗਦਾ ਵੀ ਦੁਨੀਆ ਦੇ ਵਿੱਚ ਕਿਤੇ ਚਲੇ ਜਾਓ, ਕਿਸੇ ਭੁੱਖੇ ਨੂੰ ਵੀ ਰੋਟੀ ਨਹੀਂ ਦਿੰਦੇ। ਤੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਇਹ ਬਖਸ਼ੀ ਹੋਈ ਧਰਤੀ ਆ। ਇੱਥੇ ਤਾਂ ਅਸੀਂ ਭੁੱਖਿਆਂ ਨੂੰ ਤਾਂ ਰੋਟੀ ਦਿੰਦੇ ਨੇ, ਅਸੀਂ ਤਾਂ ਰੱਜਿਆਂ ਨੂੰ ਵੀ ਰਜਾ ਦਿੰਦੇ ਹਾਂ। ਇਹ ਕਿਰਪਾ ਹੀ ਆ ਨਾ, ਉਹ ਬਾਬੇ ਨਾਨਕ ਦਾ 20 ਰੁਪਈਆਂ ਦਾ ਲੰਗਰ ਹੀ ਆ। ਲੇਕਿਨ ਮੈਨੂੰ ਇਹ ਲੱਗਦਾ ਵੀ ਜਿਹੜਾ ਤੁਸੀਂ ਆ ਖੂਨਦਾਨ ਵਾਲਾ, ਇਹ ਉਦੋਂ ਵੀ ਵੱਡੀ ਸੇਵਾ ਹੈ।
ਅੱਖਾਂ ਦਾ ਵੀ ਸਰ।
ਅੱਖਾਂ ਦਾ ਵੀ ਕਹਿੰਦੇ ਹਾਂ, ਅੱਖਾਂ ਦਾ ਕਹਿੰਦੇ, ਅੱਖਾਂ ਦਾ ਤਾਂ ਜਹਾਨ ਮਿਲ ਗਿਆ ਜੀ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਤੇ ਤੁਸੀਂ ਨਿਗਾਹ ਦੇ ਰਹੇ ਹੋ ਔਰ ਇਹ ਬਹੁਤ ਵੱਡੀ ਸੇਵਾ। ਮੈਨੂੰ ਤਾਂ ਅੱਜ ਸਵੇਰ ਅਮਨ ਜੀ ਦਾ ਫੋਨ ਆਇਆ ਸੀ, ਕਹਿੰਦੇ ਜੀ ਜੀ ਆਇਆਂ ਨੂੰ, ਮੇਰੀ ਟੀਮ ਮੇਰੀ ਹਾਜ਼ਰੀ ਲਵਾਊਗੀ। ਉਹਨਾਂ ਦਾ ਕੋਈ ਆਪਦਾ ਪ੍ਰੋਗਰਾਮ ਬਣਿਆ ਹੋਇਆ ਸੀ, ਲੇਕਿਨ ਮੈਨੂੰ ਆਪਦੇ ਆਪ ਨੂੰ ਇੱਥੇ ਆ ਕੇ ਮੈਂ ਆਪਦੇ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰ ਰਿਹਾ ਕਿ ਸਾਡੀ ਇਸ ਧਰਤੀ ਦੇ ਜੰਮਪਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਹੋਰ ਸਾਰੇ ਜਿਹੜੇ 52 ਸ਼ਹੀਦ, ਜਿਨ੍ਹਾਂ ਕਰਕੇ ਦੁਨੀਆ ਦੇ ਵਿੱਚ ਸਿੱਖ ਪੰਥ ਦਾ ਨਾਂ ਹੈ। ਸਿੱਖ ਪੰਥ ਨੂੰ ਲੋਕ ਦੇਖਦੇ ਆ ਵੀ ਯਾਰ ਆਹ ਵੀ ਲੋਕ ਹੋਏ ਆ। ਇਹਨਾਂ ਨੇ ਕਦੇ ਆਪਦੀ ਖਾਤਰ ਲੜਾਈ ਨਹੀਂ ਲੜੀ। ਜਿਹੜੀ ਲੜਾਈ ਲੜੀ, ਸੱਚ ਖਾਤਰ ਲੜੀ, ਹੱਕ ਖਾਤਰ ਲੜੀ, ਧਾਰਮਿਕ ਆਜ਼ਾਦੀ ਖਾਤਰ ਲੜੀ, ਦੂਜਿਆਂ ਦੀ ਆਜ਼ਾਦੀ ਖਾਤਰ ਲੜੀ। ਸੋ ਇਹ ਬਹੁਤ ਵੱਡਾ ਜਿਹੜਾ ਗੁਰੂ ਸਾਹਿਬ ਦਾ ਸਾਡੇ ਤੇ ਕਿਰਪਾ ਹੈ। ਔਰ ਮੈਂ ਜਿਹੜੇ ਲੋਕ, ਜਿਹੜੇ ਸਾਡੇ ਸਾਥੀ, ਇਹ ਕਲੱਬ ਮੈਂਬਰ, ਇਹ ਜਿਹੜੀ ਤੁਹਾਡੀ ਐਸੋਸੀਏਸ਼ਨ ਬਣਾਈ ਹੈ, ਉਹਨਾਂ ਤੇ ਵੀ ਬਹੁਤ ਕਿਰਪਾ ਹੈ, ਕਿਉਂਕਿ ਜਿਹੜੀ ਸੇਵਾ ਨਾ ਉਹ ਐਂ ਨਹੀਂ ਮਿਲਦੀ, ਉਹ ਕਿਰਪਾ ਨਾਲ ਮਿਲਦੀ ਹੈ। ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸੋ ਇਹ ਬਹੁਤ ਵੱਡੀ ਸੇਵਾ, ਬੜੀ ਤੁਹਾਡਾ ਵਧਾਈ ਦੇ ਪਾਤਰ ਹੋ ਤੁਸੀਂ। ਲਿਖ ਕੇ ਤਾਂ ਮੈਨੂੰ ਮੇਰੇ ਦਫ਼ਤਰ ਨੇ ਬੜਾ ਕੁਝ ਦਿੱਤਾ ਸੀਗਾ, ਪਰ ਮੈਂ ਤਾਂ ਆਪਦੇ ਦਿਲ ਚੋਂ ਗੱਲਾਂ ਕਹੀਆਂ ਜਿੰਨੀਆਂ ਕਹੀਆਂ। ਸੋ ਥੋੜਾ ਜਿਹਾ ਲੇਟ ਹੋ ਗਿਆ ਸੀ, ਉਹਦੇ ਵਾਸਤੇ ਮਾਫੀ ਚਾਹੁੰਦਾ, ਲੇਕਿਨ ਇਸ ਸੁਨੇਹੇ ਨੂੰ ਜ਼ਰੂਰ ਅੱਗੇ ਰੱਖਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ। ਪਰ ਆਪਣੀ ਡਿਊਟੀ ਹੈ ਵੀ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਇਹ ਜਿਹੜੀ ਸ਼ਹਾਦਤ ਆ, ਇਹਦੇ ਬਾਰੇ ਦੱਸਿਆ ਜਾਵੇ। ਨਹੀਂ ਤਾਂ ਜਿਹਨੂੰ ਤੁਸੀਂ ਜਿਹਨਾਂ ਮੁਕਾਬਲਾ ਨਹੀਂ ਨਾ ਕਰ ਸਕਦੇ, ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ। ਤੁਸੀਂ ਜਿਹੜੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਫਿਲਾਸਫੀ ਆ, ਇਹਦਾ ਮੁਕਾਬਲਾ ਦੁਨੀਆ ਦੇ ਵਿੱਚ ਕਿਤੇ ਨਹੀਂ, ਕਿਤੇ ਨਹੀਂ ਹੈ। ਤੁਸੀਂ ਦੇਖੋ, ਸਾਰੇ ਧਰਮ ਸਤਿਕਾਰਤ ਹੈ। ਇਹ ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਕਹਿੰਦੇ ਆ। ਗੁਰੂ ਸਾਹਿਬ ਕਹਿੰਦੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਹਿੰਦੇ ਕਿਸੇ ਧਰਮ ਨੂੰ ਮਾੜਾ ਨਹੀਂ ਕਹਿਣਾ ਆਪਾਂ, ਪਰ ਇੱਕ ਗੱਲ ਤੁਸੀਂ ਦੇਖੋ ਵੀ ਹੋਰ ਕਿਸੇ ਧਰਮ ਦੇ ਵਿੱਚ ਇਹ ਗੱਲ ਨਹੀਂ ਮਿਲਦੀ।
ਉੱਥੇ ਉਹ ਕਹਿੰਦੇ ਵੀ ਜਿਹੜਾ ਅਸੀਂ ਰਸਤਾ ਦੱਸਿਆ ਇਹ ਚੰਗਾ, ਬਾਕੀ ਤਾਂ ਮਾੜੇ ਆ। ਸਵਰਗ ਨੂੰ ਤਾਂ ਇਕੱਲਾ ਆਹ ਹੀ ਰਾਹ ਜਾਂਦਾ ਹੈ, ਬਾਕੀ ਮਾੜੇ ਆ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇਹ ਕਿਹਾ ਵੀ ਜਿਹੜਾ ਸੇਵਾ ਦਾ, ਤਿਆਗ ਦਾ, ਪਿਆਰ ਦਾ ਰਸਤਾ ਹੈ, ਇਹ ਰਸਤਾ ਉੱਥੇ ਹੀ ਜਾਂਦਾ ਤੇ ਸਾਰੇ ਧਰਮ ਉੱਥੇ ਪਹੁੰਚਾਉਂਦੇ ਆ। ਸੋ ਇਹ ਵਿਲੱਖਣ ਇੱਕ ਧਰਮ ਜਿਹੜਾ ਇਹ ਚਲਾਇਆ। ਸੋ ਇਹਦੇ ਖਿਲਾਫ ਸਾਜ਼ਿਸ਼ਾਂ ਚੱਲ ਰਹੀਆਂ, ਛੁਟਿਆਉਣ ਦੀ ਕੋਸ਼ਿਸ਼ ਚੱਲ ਰਹੀ ਹੈ। ਸੋ ਇਹ ਆਪਣੀ ਡਿਊਟੀ ਹੈ ਕਿ ਆਪਾਂ ਇਸ ਡਿਊਟੀ ਨੂੰ ਪਛਾਣਦੇ ਹੋਏ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਸ਼ਾਨਾਂ ਮੱਤੇ ਇਤਿਹਾਸ ਤੋਂ ਜਾਣੂ ਕਰਾਈਏ। ਹੁਣ ਤਾਂ ਇੰਨਾ ਜ਼ਿਆਦਾ ਇਹ ਸਾਜ਼ਿਸ਼ ਇੰਨੀ ਚੱਲ ਪਈ ਵੀ ਆਪਣੀਆਂ ਕਿਤਾਬਾਂ 'ਚੋਂ ਇਤਿਹਾਸ ਕੱਢਤਾ, ਸਿੱਖ ਇਤਿਹਾਸ ਕੱਢਤਾ, ਕਿਤਾਬਾਂ 'ਚ ਨਹੀਂ ਹੈ। ਨਹੀਂ ਤਾਂ ਮੇਰੇ ਤਾਂ ਯਾਦ ਆ ਵੀ ਨਿੱਕੇ ਹੁੰਦੇ ਅਸੀਂ ਜਦੋਂ ਆਪ ਤੁਕਾਂ ਸਰਕਾਰ ਤੁਕਾਂ ਗੁਰਬਾਣੀ ਦੀਆਂ, ਸਿੰਮਲ ਰੁੱਖ ਸਰਾਇਰਾ ਅਤਿ ਦੀਰਘ ਅਤਿ ਮੁੱਚ, ਇਹ ਸਾਰੀਆਂ ਉਦੋਂ ਦੀਆਂ ਪੜ੍ਹੀਆਂ ਹੋਈਆਂ ਬਚਪਨ ਦੀਆਂ। ਜੇ ਬਚਪਨ 'ਚ ਜੇ ਪੜ੍ਹਾਈਆਂ ਜਾਣ ਬੱਚਿਆਂ ਨੂੰ, ਸਾਰੀ ਉਮਰ ਨਾਲ ਰਹਿੰਦੀਆਂ ਉਹਨਾਂ ਦੇ, ਉਹ ਗੁਣ, ਉਹ ਕੁਆਲਿਟੀ ਉਹ ਬਣੀ ਰਹਿੰਦੀ ਹੈ। ਸੋ ਇਸ ਡਿਊਟੀ ਨੂੰ ਪਛਾਣਦਿਆਂ ਹੋਇਆਂ ਮੇਰਾ ਤਾਂ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਹੈ ਕਿ ਪੰਜਾਬ ਸਰਕਾਰ, ਠੀਕ ਹੈ ਸਾਡੇ ਕੰਮਾਂ 'ਚ ਕੋਈ ਕਮੀ ਵੀ ਹੋਊ, ਪੰਜਾਬ ਸਰਕਾਰ ਤੇ ਬੜੀ ਕਿਰਪਾ ਕੀਤੀ ਗੁਰੂ ਨੇ। ਤੁਸੀਂ ਦੇਖੋ ਆ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਆ, ਗਏ ਹੋਵੋਗੇ ਤੁਹਾਡੇ ਦੇਖਣ ਇੱਥੇ ਹੋਇਆ ਹੋਊਗਾ, ਇੱਥੇ ਹੋਇਆ ਸੀ। ਬੱਚਿਆਂ ਨੂੰ ਪਤਾ ਲੱਗਦਾ ਸਾਡੀ ਹਿਸਟਰੀ ਦਾ। ਬਹੁਤ ਵੱਡਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਸਾਰੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਦਿਖਾਇਆ ਜਾ ਰਿਹਾ ਸਾਡੀ ਹਿਸਟਰੀ ਬਾਰੇ। ਬੜੀ ਮਾਣਮੱਤੀ ਹਿਸਟਰੀ ਹੈ। ਆ ਜਿਹੜੇ ਨਗਰ ਕੀਰਤਨ ਅੱਜ ਹੀ ਸ਼ੁਰੂ ਕੀਤਾ ਮਿਲਾ ਇੱਥੋਂ, ਅੱਜ ਗਿਆ ਹੁਣ। ਹਾਂ, ਸ਼੍ਰੀਨਗਰ ਤੋਂ ਵੀ ਪਰਸੋਂ ਸੀ, ਅਮਨ ਅਰੋੜਾ ਜੀ ਵੀ ਨਾਲ ਸੀਗੇ, ਮੁੱਖ ਮੰਤਰੀ ਸਾਹਿਬ ਵੀ ਨਾਲ ਸੀ, ਕੇਜਰੀਵਾਲ ਸਾਹਿਬ ਵੀ ਨਾਲ ਸੀਗੇ। ਸ਼੍ਰੀਨਗਰ ਤੋਂ ਇੱਕ ਨਗਰ ਕੀਰਤਨ ਚੱਲਿਆ। ਸ਼੍ਰੀਨਗਰ ਵਾਲੇ ਬੜੇ ਖੁਸ਼ ਸੀ, ਕਹਿੰਦੇ ਸਾਨੂੰ ਐਂ ਲੱਗਦਾ ਵੀ ਸਾਡੇ ਪੇਕਿਆਂ ਤੋਂ ਕੋਈ ਆ ਗਿਆ ਸਾਨੂੰ ਮਿਲਣ। ਪਹਿਲਾਂ ਕਦੇ ਕੋਈ ਗਿਆ ਹੀ ਨਹੀਂ ਸੀ, ਇੱਥੇ ਹੀ ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ ਸੀ, ਇੱਕ ਦੂਜੇ ਦੀ ਗੱਲ ਹੀ ਨਹੀਂ ਸੁਣਦੇ। ਸੋ ਗੁਰੂ ਸਾਹਿਬ ਨੇ ਪੰਜਾਬ ਸਰਕਾਰ ਤੇ ਬੜੀ ਕਿਰਪਾ ਕੀਤੀ ਹੈ ਤੇ ਹੁਣ ਪਹਿਲੀ ਵਾਰੀ ਹੋ ਰਿਹਾ ਇਤਿਹਾਸ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾ ਸ਼ਹਾਦਤ ਜਿਹੜੇ ਸਮਾਗਮ ਹੈ, ਉਹਨਾਂ ਨੂੰ ਸਮਰਪਿਤ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਿਹਾ। ਇਹ ਕਦੇ ਹੋਇਆ ਹੀ ਨਹੀਂ ਪਹਿਲਾਂ। ਇਹ ਵੀ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ। ਤੁਸੀਂ ਵੀ ਅਰਦਾਸ ਕਰਿਓ, ਤੁਸੀਂ ਵੀ ਅਰਦਾਸ ਕਰਿਓ ਵੀ ਇਹ ਸੇਵਾ ਗੁਰੂ ਸਾਹਿਬ ਸਾਡੇ ਕੋਲੋਂ, ਸਾਡੇ ਨਿਮਾਣਿਆਂ ਕੋਲੋਂ ਚੰਗੀ ਤਰ੍ਹਾਂ ਮਰਿਆਦਾ ਸਹਿਤ ਲੈ ਲੈਣ, ਕਿਉਂਕਿ ਅਸੀਂ ਤਾਂ ਨਿਮਾਣੇ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸੋ ਗੁਰੂ ਸਾਹਿਬ ਆਪ ਸਭ ਤੇ ਕਿਰਪਾ ਕਰ ਰਹੀ ਹੈ, ਪੰਜਾਬ ਸਰਕਾਰ ਤੇ ਕਿਰਪਾ ਕਰ ਰਹੇ ਹੈ, ਔਰ ਅਸੀਂ ਗੁਰੂ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਜਿਹੜਾ ਮੈਸੇਜ ਹੈ, ਇਹਨੂੰ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣਾ ਹੈ। ਬਾਕੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਤੁਸੀਂ ਇਹ ਬਹੁਤ ਸੋਹਣਾ ਕੈਂਪ ਆਯੋਜਿਤ ਕੀਤਾ, ਇਹਦੇ ਲਈ ਮੈਂ ਫੇਰ ਤੁਹਾਡਾ ਤਹਿ ਦਿਲ ਤੋਂ ਤੁਹਾਡਾ ਧੰਨਵਾਦੀ ਹਾਂ। ਔਰ ਜਿਹੜਾ ਤੁਸੀਂ ਮੇਰੇ ਵਰਗੇ ਨੂੰ ਇੱਥੇ ਆਉਣ ਦਾ, ਤੁਹਾਡੇ ਚਰਨ ਪਰਸਣ ਦਾ ਮੌਕਾ ਦਿੱਤਾ, ਉਹਦੇ ਵਾਸਤੇ ਮੈਂ ਬਹੁਤ ਧੰਨਵਾਦੀ ਹਾਂ। ਤੇ ਜੇ ਆਪਣੀ ਗੱਲ ਕਹਿੰਦਾ ਹੋਇਆ, ਤੁਹਾਡੇ ਚਰਨਾਂ 'ਚ ਕਹਿੰਦਾ ਹੋਇਆ, ਗੁਰੂ ਸਾਹਿਬ ਦੇ ਸ਼ਰਧਾ ਦੇ ਵਿੱਚ ਕਹਿੰਦਾ ਹੋਇਆ ਕੋਈ ਖੁਨਾਮੀ ਕਰ ਗਿਆ ਹੋਵਾਂ ਤਾਂ ਗਲਤੀ ਕਰ ਗਿਆ ਹੋਵਾਂ, ਤਾਂ ਸਿੱਖ ਹਮੇਸ਼ਾ ਸਿੱਖਦਾ, ਗੁਰੂ ਔਰ ਸੰਗਤ ਬਖਸ਼ਣਹਾਰ ਹੈ, ਆਪ ਜੀ ਬਖਸ਼ ਲੈਣਾ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।